ਉਹ ਧੰਨੇ ਦੇ ਕਬੂਤਰ ਵੀ ਪੂਰੇ ਅੱਤ ਸੀ, ਦਿਨ ਦੇਖ ਸਾਹਮਣਾ ਸੀ ਆਉਂਦਾ ਯਾਰ ਨੂੰ। ਪਿੰਜਰੇ 'ਚ ਬੈਠੇ ਨੂੰ ਸੀ ਦੇਖ ਦੱਸਦਾ, ਪਹਿਲਾਂ ਬੈਠੂ ਜਾਂ ਇਹ ਦਿਨ ਮਾਰ ਦੂ। ਉਹ ਲੱਕੜਾਂ ਤੇ ਚਿੱਟੀਆਂ ਦੇ ਹੋ ਗਏ ਮਸ਼ਹੂਰ, ਕੱਢਦਾ ਸੀ ਕਾਲੇ ਡੱਬਾ ਰੱਤੇ ਯਾਰ ਦਾ। ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ, ਧੰਨੇ ਵਾਲੀ ਸੱਟ ਬਿਰਲਾ ਹੀ ਮਾਰਦਾ। ਉਹ ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ, ਧੰਨੇ ਵਾਲੀ ਸੱਟ ਬਿਰਲਾ ਹੀ ਮਾਰਦਾ। ਮੋਹਨ ਸਿਓ ਵਾਲੇ ਤਾਂ ਲੋਕ ਫਿਰਦੇ ਨੇ ਭਾਲਦੇ, ਛਾਪੇ ਵਾਲੇ ਗੋਰੇ ਦੇ ਤਾਂ ਘਰੇ ਦਿਨ ਗਾਲਦੇ। ਉਹ ਮੋਹਨ ਸਿਓ ਵਾਲੇ ਤਾਂ ਲੋਕ ਫਿਰਦੇ ਨੇ ਭਾਲਦੇ, ਛਾਪੇ ਵਾਲੇ ਗੋਰੇ ਦੇ ਤਾਂ ਘਰੇ ਦਿਨ ਗਾਲਦੇ। ਉਹ ਵਿੱਕੀ ਗੁਰਦੇਵ ਕੱਤਾ ਰੱਤਿਆਂ ਦੇ ਸ਼ੌਂਕੀ ਬਈ, ਦੂਸਰਾਂ 'ਚ ਮਿੱਠੂ ਵੀ ਐ ਦਿਨ ਠਾਰਦਾ। ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ, ਧੰਨੇ ਵਾਲੀ ਸੱਟ ਬਿਰਲਾ ਹੀ ਮਾਰਦਾ। ਉਹ ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ, ਧੰਨੇ ਵਾਲੀ ਸੱਟ ਬਿਰਲਾ ਹੀ ਮਾਰਦਾ। ਜਸਵੀਰ ਤਾਰੀ ਕੋਲੇ ਨਸਲ ਪੰਜਾਬ ਦੀ, ਸੰਧੀ ਭੁੱਟੋ ਨੂੰ ਤਾਂ ਦੁਨੀਆ ਏ ਜਾਣਦੀ। ਉਹ ਜਸਵੀਰ ਤਾਰੀ ਕੋਲੇ ਨਸਲ ਪੰਜਾਬ ਦੀ, ਸੰਧੀ ਭੁੱਟੋ ਨੂੰ ਤਾਂ ਦੁਨੀਆ ਏ ਜਾਣਦੀ। ਉਹ ਜੀਤਾ ਮਹਿਲਾ ਯਾਰੋ ਸਿਰੇ ਦੇ ਖਿਡਾਰੀ ਨੇ, ਡਿੱਗਿਆ ਓਲੇ ਤੇੜੀ ਸੀ ਦਾ ਨੀ ਹਾਰਦਾ। ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ, ਧੰਨੇ ਵਾਲੀ ਸੱਟ ਬਿਰਲਾ ਹੀ ਮਾਰਦਾ। ਉਹ ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ, ਧੰਨੇ ਵਾਲੀ ਸੱਟ ਬਿਰਲਾ ਹੀ ਮਾਰਦਾ। ਉਹ ਗੁਲਜ਼ਾਰ ਮਖਤਿਆਰਾ ਬਾਜੀਆਂ ਦੇ ਗੜਨੇ, ਪੁੰਨੂ ਵਾਲੇ ਡੱਬੇ ਕਦੇ ਢਾਂਗੇ ਤੇ ਨਹੀਂ ਚੜ੍ਹਦੇ। ਓਏ ਗੁਲਜ਼ਾਰ ਮਖਤਿਆਰਾ ਬਾਜੀਆਂ ਦੇ ਗੜਨੇ, ਪੁੰਨੂ ਵਾਲੇ ਡੱਬੇ ਕਦੇ ਢਾਂਗੇ ਤੇ ਨਹੀਂ ਚੜ੍ਹਦੇ। ਉਹ ਭੁੱਚੋ ਵਾਲੇ ਭਾਈਆਂ ਦੀ ਵੀ ਫੁੱਲ ਚਰਚਾ, ਕੱਲਾ ਰਹਿੰਦਾ ਜੇਠ ਵਿੱਚ ਸਾਧ ਯਾਰ ਦਾ। ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ, ਧੰਨੇ ਵਾਲੀ ਸੱਟ ਬਿਰਲਾ ਹੀ ਮਾਰਦਾ। ਉਹ ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ, ਧੰਨੇ ਵਾਲੀ ਸੱਟ ਬਿਰਲਾ ਹੀ ਮਾਰਦਾ। ਪਾਲ ਮਾਨੇ ਕੇ ਦੇ ਵੀ ਨੇ ਚੰਗੇ ਉੱਡਦੇ, ਕਦੇ ਗੱਲ ਹੁੰਦੀ ਸੀ ਹਜ਼ਾਰ ਵਾਲੇ ਯਾਰ ਦੀ। ਉਹ ਮਧੇਕਿਆਂ ਵਾਲੇ ਸੁਖਵੀਰ ਕੋਲੇ ਨਸਲਾਂ ਨੇ ਖਰੀਆਂ, ਬੜੀ ਤੂਤੀ ਬੋਲੀ ਰਮਾਣਿਆਂ ਵਾਲੇ ਯਾਰ ਦੀ। ਉਹ ਮਧੇਕਿਆਂ ਵਾਲੇ ਸੁਖਵੀਰ ਕੋਲੇ ਨਸਲਾਂ ਨੇ ਖਰੀਆਂ, ਬੜੀ ਤੂਤੀ ਬੋਲੀ ਰਮਾਣਿਆਂ ਵਾਲੇ ਯਾਰ ਦੀ। ਉਹ ਖੇੜੀ ਵਾਲਾ ਮੀਨਾ ਸਾਥੋਂ ਖੋਲਿਆ ਰੱਬ ਨੇ, ਜਿਹੜਾ ਸੀਗਾ ਯਾਰਾਂ ਉੱਤੋਂ ਜਿੰਦ ਵਾਰਦਾ। ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ, ਧੰਨੇ ਵਾਲੀ ਸੱਟ ਬਿਰਲਾ ਹੀ ਮਾਰਦਾ। ਉਹ ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ, ਧੰਨੇ ਵਾਲੀ ਸੱਟ ਬਿਰਲਾ ਹੀ ਮਾਰਦਾ। ਜੰਟੇ ਵਾਲਿਆਂ ਨੂੰ ਲੋਕੀ ਬਾਹਲਾ ਚਾਹੁੰਦੇ ਨੇ, ਮੀਰਾ ਵਾਲਿਆਂ ਦੀ ਮਿੱਸ ਪਾਉਂਦੇ ਨੇ। ਉਹ ਜੰਟੇ ਵਾਲਿਆਂ ਨੂੰ ਲੋਕੀ ਬਾਹਲਾ ਚਾਹੁੰਦੇ ਨੇ, ਮੀਰਾ ਵਾਲਿਆਂ ਦੀ ਮਿੱਸ ਪਾਉਂਦੇ ਨੇ। ਉਹ ਪੱਪੀਆਂ ਨੇ ਮੋਰਦੇ ਨੇ ਜ਼ੋਰ ਵਾਲਾ ਲਾਉਂਦੇ, ਖੌਰੇ ਕੈਸਾ ਮਿਲਿਆ ਬਲੱਡ ਯਾਰ ਦਾ।
ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ, ਧੰਨੇ ਵਾਲੀ ਸੱਟ ਵਿਰਲਾ ਹੀ ਮਾਰਦਾ। ਉਹ ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ, ਧੰਨੇ ਵਾਲੀ ਸੱਟ ਵਿਰਲਾ ਹੀ ਮਾਰਦਾ। ਲਾਡੇ ਦੇ ਕਬੂਤਰ ਵੀ ਹੋ ਗਏ ਮਸ਼ਹੂਰ, ਮੁੰਡੇ ਦੀ ਵੀ ਚਰਚਾ ਹੈ ਬੜੀ ਦੂਰ ਦੂਰ। ਉਹ ਲਾਡੇ ਦੇ ਕਬੂਤਰ ਵੀ ਹੋ ਗਏ ਮਸ਼ਹੂਰ, ਮੁੰਡੇ ਦੀ ਵੀ ਚਰਚਾ ਹੈ ਬੜੀ ਦੂਰ ਦੂਰ। ਬੇਗੇ ਵਾਲਾ ਜੀ ਸੀ ਪੁੱਤਾਂ ਵਾਂਗੂ ਸਾਂਭਦਾ, ਬਣਿਆ ਕਲੱਬਾਂ ਚ ਰਿਕਾਰਡ ਯਾਰ ਦਾ। ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ, ਧੰਨੇ ਵਾਲੀ ਸੱਟ ਵਿਰਲਾ ਹੀ ਮਾਰਦਾ। ਉਹ ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ, ਧੰਨੇ ਵਾਲੀ ਸੱਟ ਵਿਰਲਾ ਹੀ ਮਾਰਦਾ। ਨਿੱਕਾ ਮਹਿਰਾਜ ਸੰਦੀਪ ਫੂਲ ਬਈ, ਇਹ ਯਾਰਾਂ ਦੇ ਯਾਰ ਬਈ। ਉਹ ਬੱਗੀ ਰਾਜ ਗੜ੍ਹ ਕੁੱਬਿਆਂ ਵਾਲੇ ਨਾ ਭਾਈਆਂ ਵਾਲਾ ਪਿਆਰ ਬਈ। ਉਹ ਨਿੱਕਾ ਮਹਿਰਾਜ ਸੰਦੀਪ ਫੂਲ, ਇਹ ਯਾਰਾਂ ਦੇ ਯਾਰ ਬਈ। ਉਹ ਬੱਗੀ ਰਾਜ ਗੜ੍ਹ ਕੁੱਬਿਆਂ ਵਾਲੇ ਨਾ ਭਾਈਆਂ ਵਾਲਾ ਪਿਆਰ ਬਈ। ਓਏ ਗੁਰਪ੍ਰੀਤ ਮਹਿਰਾਜ ਗੱਲ ਸੱਚੀ ਲਿਖਦਾ, ਲਾ ਦੂਗਾ ਮਸ਼ੀਨ ਵਾਲਾ ਹੱਥ ਯਾਰ ਦਾ। ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ, ਧੰਨੇ ਵਾਲੀ ਸੱਟ ਵਿਰਲਾ ਹੀ ਮਾਰਦਾ। ਉਹ ਜਣਾ ਖਣਾ ਆਖੇ ਮੇਰੇ ਕੋਲੇ ਨਸਲਾਂ, ਧੰਨੇ ਵਾਲੀ ਸੱਟ ਵਿਰਲਾ ਹੀ ਮਾਰ।